ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਸਟ੍ਰੇਲੀਆ ਤੋਂ ਭਿੰਡਰਾਂ ਵਾਲਿਆਂ ਦੇ ਇੱਕ ਸੇਵਕ ਨੇ ਮੈਨੂੰ ਇੱਕ ਮੈਸੇਜ ਭੇਜਿਆ ਲਿਖ ਕੇ, ਤੇ ਮੈਂ ਵੈਸੇ ਕਿਸੇ ਦੀ ਕਹੀ ਗੱਲ ਬਹੁਤ ਘੱਟ ਕਰਦਾ ਹੁੰਨਾ, ਜੋ ਮੈਨੂੰ ਚੰਗਾ ਲੱਗੇ ਮੈਂ ਉਹੀ ਕਰਦਾ ਹੁੰਦਾ, ਪਰ ਉਹਨੇ ਕਾਫੀ ਸਬੂਤ ਮੀਡੀਆ ਵਿੱਚ ਘੁੰਮਦੇ ਹੋਏ ਦਿੱਤੇ, ਕਈ ਪੋਸਟਾਂ ਸ਼ੇਅਰ ਕੀਤੀਆਂ ਮੇਰੇ ਨਾਲ, ਤੇ ਉਹ ਮੈਂ ਗੱਲ ਕਰਨ ਲੱਗਾ। ਉਹਨਾਂ ਦਾ ਨਾਂ ਹੈਗਾ ਜੀ ਭੁਪਿੰਦਰ ਸਿੰਘ। ਉਹ ਕਹਿੰਦੇ ਨਾਂ ਲੈ ਦਿਓ ਜੀ। ਮੈਂ ਕਿਹਾ ਜੀ ਲੈ ਦਾਂਗੇ। ਉਹ ਕਹਿੰਦੇ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹੈ, ਉਹ ਭਿੰਡਰਾਂ ਵਾਲਿਆਂ ਦੀ ਜਾਣੀ ਕਿ ਜਰਨੈਲ ਸਿੰਘ ਦੇ, ਸੰਤ ਜਰਨੈਲ ਸਿੰਘ ਦੀ ਕਾਪੀ ਕਰਦਾ। ਮੈਂ ਕਿਹਾ ਜੀ ਹਾਂ ਕਰਦਾ। ਕਹਿੰਦਾ ਉਦਾਂ ਹੀ ਲੱਤਾਂ ਨਸਾਲ ਕੇ ਮੰਜੇ ਤੇ ਬੈਠੂ, ਬਾਟਾ ਫੜੂ ਉਦਾਂ ਹੀ। ਮੈਂ ਕਿਹਾ ਹਾਂ ਜੀ ਕਰਦਾ। ਪਰ ਕਹਿੰਦਾ ਆਹ ਦੋ ਤਿੰਨ ਗੱਲਾਂ ਨੋਟ ਕਰਿਓ। ਮੈਂ ਕਿਹਾ ਦੱਸੋ। ਉਹ ਕਹਿੰਦਾ ਭਿੰਡਰਾਂ ਵਾਲਿਆਂ ਦੀ ਜਿਹੜੀ ਧਰਮ ਪਤਨੀ ਸੀ, ਜਾਣੀ ਕਿ ਭਿੰਡਰਾਂ ਵਾਲਿਆਂ ਦੀ ਵਾਈਫ ਸੀ, ਵੀ ਉਹਨੇ ਸ੍ਰੀ ਸਾਹਿਬ ਬਿਨਾਂ ਅੰਮ੍ਰਿਤ ਛਕਣ ਤੋਂ ਪਾਈ ਸੀ। ਮੈਂ ਕਿਹਾ ਜੀ ਮਤਲਬ? ਉਹ ਕਹਿੰਦੇ ਤੁਸੀਂ ਦੱਸੋ ਵੀ ਭਿੰਡਰਾਂ ਵਾਲੇ ਦੇ ਘਰ ਵਾਲੇ ਦਾ ਅੰਮ੍ਰਿਤ ਨਹੀਂ ਛਕਿਆ ਸੀ? ਮੈਂ ਕਿਹਾ ਜੀ ਛਕਿਆ ਸੀਗਾ, ਮੈਂ ਮਿਲਿਆ ਜੀ ਉਹਨਾਂ ਨੂੰ ਕੈਨੇਡਾ ਵਿੱਚ, ਭਿੰਡਰਾਂ ਵਾਲਿਆਂ ਦੇ ਜਿਹੜੇ ਧਰਮ ਪਤਨੀ ਸੀ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਸੀ, ਪਾਠ ਕਰਦੇ ਸੀ, ਮੈਂ ਖੁਦ ਦੇਖਿਆ। ਪਰ ਉਹ ਕਹਿੰਦੇ ਅੰਮ੍ਰਿਤਪਾਲ ਦੇ ਘਰ ਵਾਲੀ ਦਾ ਤਾਂ ਅੰਮ੍ਰਿਤ ਛਕਿਆ ਨਹੀਂ, ਉਹਨੇ ਕਿਰਪਾਨ ਕਿੱਦਾਂ ਪਾਈ ਹੈ? ਮੈਂ ਕਿਹਾ ਤੁਹਾਨੂੰ ਕੀ ਪ੍ਰੋਬਲਮ ਹੈ? ਉਹ ਕਹਿੰਦੇ ਸਬੂਤ ਦਿਓ ਵੀ ਕਿੱਥੇ ਅੰਮ੍ਰਿਤ ਛਕਿਆ ਸੀ, ਦਿਓ ਸਬੂਤ ਕਹਿੰਦੇ। ਹੁਣ ਬਈ ਇਹਦੇ ਬਾਰੇ ਦੇਖੋ, ਇਹ ਮੇਰੀ ਟਿੱਪਣੀ ਨਹੀਂ ਹੈਗੀ, ਅੰਮ੍ਰਿਤ ਛਕਿਆ ਸੀ ਨਹੀਂ ਛਕਿਆ ਸੀ, ਮੈਂ ਇਸ ਪਾਸੇ ਨਹੀਂ ਜਾਣਾ। ਤੇ ਦੂਜੀ ਉਹਨੇ ਗੱਲ ਕਹੀ, ਕਹਿੰਦਾ ਭਿੰਡਰਾਂ ਵਾਲੇ ਦੀ ਕਾਪੀ ਕਰਦਾ ਅੰਮ੍ਰਿਤਪਾਲ, ਭਿੰਡਰਾਂ ਵਾਲੇ ਦੇ ਘਰ ਵਾਲੀ ਤੇ ਕਹਿੰਦਾ ਚੂੜਾ ਪਾਇਆ ਹੋਇਆ ਸੀ, ਇਹ ਦੱਸੋ। ਤੇ ਉਹ ਬੀਬੀ ਦੇ ਅੰਮ੍ਰਿਤਪਾਲ ਦੇ ਘਰ ਵਾਲੇ ਦੇ ਚੂੜਾ ਪਾਇਆ ਹੋਇਆ, ਇਹ ਵਾਕਈ ਸਹੀ ਗੱਲ ਹੈ। ਚਲੋ ਅਸੀਂ ਤਾਂ ਓਨੇ ਕੱਟੜ ਹੈ ਨਹੀਂ, ਪਰ ਮੇਰੇ ਸਿੰਘਣੀ ਨੇ ਤਾਂ ਚੂੜਾ ਪਾਇਆ ਨਹੀਂ ਕਦੇ ਤੇ ਨਾ ਪਾਵੇ, ਜੇ ਗੱਲ ਹੀ ਕਰ ਲਈਏ ਤਾਂ ਮਰਜ਼ਾਦਾ ਦੀ। ਚਲੋ ਇਹ ਗੱਲਾਂ ਵੀ ਮੈਨੂੰ ਛੋਟੀਆਂ ਲੱਗੀਆਂ। ਜਿਹੜੀ ਉਹਨੇ ਇਹ ਗੱਲ ਹੋਰ ਕਹੀ ਉਹ ਤੇ ਗੌਰ ਕਰਨਾ ਬਣਦਾ। ਉਹ ਕਹਿੰਦਾ ਅੰਮ੍ਰਿਤਪਾਲ ਦੇ ਘਰ ਵਾਲੀ ਡਿਬਰੂਗੜ੍ਹ ਹੋਟਲ ਵਿੱਚ ਕਿਉਂ ਰਹਿੰਦੀ ਹੈ, ਇਹ ਦੱਸੋ। ਮੈਂ ਕਿਹਾ ਵੀ ਹੋ ਸਕਦਾ ਘਰੇ ਸੱਸ ਸਹੁਰੇ ਨਾਲ ਨਾ ਬਣਦੀ ਹੋਵੇ, ਤੇ ਅੱਛਾ, ਉਹਨੇ ਇੱਕ ਜਿਹੜੀ ਗੱਲ ਕਹੀ ਹੈ ਜੀ, ਇਹ ਪੋਸਟ ਘੁੰਮ ਰਹੀ ਹੈ, ਜੇ ਕਈ ਵਾਰੀ ਕੋਈ ਮੇਰੇ ਤੇ ਸ਼ੱਕ ਕਰੇ ਉਹ ਪੋਸਟ ਮੈਂ ਸੈਂਡ ਕਰ ਦਿੰਦਾ। ਉਹ ਕਹਿੰਦਾ ਜੀ ਉੱਥੇ ਇੱਕ ਜੇਲ੍ਹ ਜੇਲ੍ਹ ਅਫਸਰ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਤੇ ਉਹਦੇ ਨਾਲ ਕਹਿੰਦੇ ਘਾਲਾ ਮਾਲਾ ਅੰਮ੍ਰਿਤਪਾਲ ਦੇ ਘਰ ਵਾਲੀ ਦਾ। ਬਸ ਇੰਨੀ ਗੱਲ ਸਮਝੋ, ਮੈਂ ਉਸ ਪਾਸੇ ਨਹੀਂ ਜਾਣਾ। ਅਸੀਂ ਕਿਸੇ ਦੀ ਇੱਜ਼ਤ ਉਛਾਲਣ ਵਾਸਤੇ ਨਹੀਂ ਬੈਠੇ ਇੱਥੇ। ਪਰ ਇਹ ਬੰਦੇ ਉਹ ਨੇ ਜਿਹੜੇ ਕਹਿੰਦੇ ਸੀ ਕੱਟੜ ਟਕਸਾਲੀ ਆਂ, ਅੰਮ੍ਰਿਤਪਾਲ ਕਹਿੰਦੇ ਭਿੰਡਰਾਂਵਾਲੇ ਦੀ ਕਾਪੀ ਕਰਦਾ ਤੇ ਉਹਦੇ ਘਰ ਵਾਲੇ ਕੀ ਕਰਤੂਤਾਂ ਕਰ ਰਹੀ ਹੈ, ਕਹਿੰਦੇ ਸਾਨੂੰ ਬਰਦਾਸ਼ਤ ਨਹੀਂ ਹੈਗਾ ਇਹ। ਮੈਂ ਇੱਥੇ ਹੱਥ ਜੋੜ ਕੇ ਬੇਨਤੀ ਕਰਦਾ ਜੀ, ਅਸੀਂ ਕਿਸੇ ਵੀ ਔਰਤ ਪ੍ਰਤੀ ਕੋਈ ਚਿੱਕੜ ਨਹੀਂ ਉਛਾਲਣਾ ਤੇ ਨਾ ਉਛਾਲੀਏ। ਖਾਸ ਕਰਕੇ ਤੁਸੀਂ, ਮੈਂ ਜਦੋਂ ਵੀ ਕਿਤੇ ਔਰਤ ਪ੍ਰਤੀ ਬੋਲਿਆ, ਮੈਂ ਹਲੀਮੀ ਦੇ ਨਾਲ ਗੱਲ ਕਰੀ ਹੈ, ਮੈਂ ਇੱਦਾਂ ਕਦੇ ਕਿਸੇ ਦੀ ਬਦਖੋਈ ਜਾਂ ਕਹਿ ਲਈਏ ਇੱਦਾਂ ਦੀ ਗੱਲਬਾਤ ਕਦੇ ਨਹੀਂ ਕੀਤੀ। ਪਰ ਉਹ ਜਿਹੜੇ ਕੱਟੜ ਟਕਸਾਲੀ ਨੇ ਉਹ ਕਹਿੰਦੇ ਵੀ ਅਸੀਂ ਕਹਿ ਰਹੇ ਹਾਂ, ਇਹ ਪੋਸਟ ਘੁੰਮ ਰਹੀ ਹੈ ਤੇ ਜਿਹੜਾ ਕੋਈ ਯਕੀਨ ਨਾ ਕਰੇ ਮੈਨੂੰ ਦੱਸ ਦਿਓ। ਮਤਲਬ ਕਿ ਜੇਲਰ ਦੀ ਗੱਲ ਉਹ ਕਹਿੰਦਾ ਅੰਮ੍ਰਿਤਪਾਲ ਦੇ ਘਰ ਵਾਲੇ ਦੇ ਨਜਾਇਜ਼ ਸੰਬੰਧ ਨੇ, ਇਹ ਗੱਲ ਕਹੀ ਆ ਉਹਨੇ। ਇਹ ਤਾਂ ਹੁਣ ਅੰਮ੍ਰਿਤਪਾਲ ਦਾ ਪਰਿਵਾਰ ਦੇਖੇ ਜੀ, ਜਾਂ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਆ ਉਹ ਦੇਖੇ ਜੀ। ਤੇ ਜੇ ਕੋਈ ਮੇਰੇ ਵੱਲ ਉਂਗਲ ਕਰੂਗਾ, ਪੋਸਟ ਅਸੀਂ ਡਾਊਨਲੋਡ ਕੀਤੀ ਹੋਈ ਆ, ਭੇਜ ਦਿਆਂਗੇ, ਉਹ ਪੜ੍ਹ ਲਿਓ ਵੀ ਕਿਹਦੇ ਪੇਜ ਤੋਂ ਉਹ ਪੋਸਟ ਵਾਇਰਲ ਹੋਈ ਹੈ ਤੇ ਉਹ ਪੋਸਟ ਕਿਹਨੇ ਲਿਖੀ ਹੈ ਤੇ ਕਿਹਦੇ ਖਿਲਾਫ ਲਿਖੀ ਹੈ, ਸਾਰਾ ਕੁਝ ਪੋਸਟ ਵਿੱਚ ਹੈਗਾ। ਹੁਣ ਜਿਹੜੀ ਇਹ ਗੱਲਬਾਤ ਸਾਹਮਣੇ ਆ ਰਹੀ ਹੈ, ਮੈਂ ਤਾਂ ਗੱਲ ਸਿਰਫ ਇੰਨੀ ਕਰਨੀ ਚਾਹੁੰਦਾ ਵੀ ਜਿਹੜੇ ਕੱਟੜ ਟਕਸਾਲੀ ਨੇ ਉਹ ਕਹਿੰਦੇ ਆ, ਕਹਿੰਦੇ ਵੀ ਜੇ ਅੰਮ੍ਰਿਤਪਾਲ ਭਿੰਡਰਾਂਵਾਲੇ ਦੀ ਕਾਪੀ ਕਰਦਾ ਤਾਂ ਉਹ ਜਿਹਾ ਕਿਰਦਾਰ ਵੀ ਹੋਣਾ ਚਾਹੀਦਾ, ਉਹ ਇਹ ਗੱਲ ਕਹਿੰਦੇ ਆ। ਇਹ ਹੁਣ ਅੰਮ੍ਰਿਤਪਾਲ ਦੱਸੇ, ਉਹਦੇ ਪਾਪਾ ਜੀ ਦੱਸਣ, ਉਹਦੇ ਮਾਤਾ ਜੀ ਦੱਸਣ, ਜਾਂ ਉਹਦੇ ਘਰ ਵਾਲੇ ਜਿਹੜੀ ਨੇ ਚੂੜਾ ਪਾਇਆ ਬਈ, ਜਾਂ ਜਿਹਨੇ ਬਿਨਾਂ ਅੰਮ੍ਰਿਤ ਛਕੇ ਤੋਂ ਕਿਰਪਾਨ ਪਾਈ ਹੈ ਬਈ, ਜਾਂ ਜਿਹਦੇ ਕੋਈ ਨਜਾਇਜ਼ ਸੰਬੰਧ ਹੈਗੇ ਨੇ, ਉਹ ਦੱਸਣ ਜੀ, ਅਸੀਂ ਕੀ ਲੈਣਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।